ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਤੁਸੀਂ ਵੇਖ ਰਹੇ ਹੋ JSTV 1313 channel, ਜੋ ਅਸੀਂ ਰੋਜ਼ਾਨਾ ਹੀ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸ਼ਬਦਾਂ ਦਾ ਉਚਾਰਨ ਕਰਦੇ ਹਾਂ ਤੇ ਜੋ ਸਾਨੂੰ ਸੰਸਾਰ ਦੇ ਵਿੱਚ ਵਿਚਰਦਿਆਂ, ਸੰਸਾਰ ਦੇ ਮਾਹੌਲ ਵਿੱਚ ਰਹਿੰਦਿਆਂ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਦਿੱਕਤਾਂ ਆ ਜਾਂਦੀਆਂ, ਉਹ ਦਿੱਕਤਾਂ ਦਾ ਹੱਲ ਕਰਨ ਵਾਸਤੇ ਸਤਿਗੁਰਾਂ ਦੀ ਬਾਣੀ ਦੇ ਸ਼ਬਦ ਆਪਾਂ ਆਪ ਜੀ ਤੱਕ ਪਹੁੰਚਾਈਦੇ ਹਨ। ਤੇ ਆਪ ਜੀ ਸ਼ਬਦਾਂ ਦਾ ਜਾਪ ਪ੍ਰੇਮ ਨਾਲ ਕਰੋਗੇ ਤੇ ਅਵੱਸ਼ ਤੁਹਾਨੂੰ ਫਲ ਮਿਲੇਗਾ, ਭਲਾ ਜ਼ਰੂਰ ਹੋਵੇਗਾ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਅੱਜ ਦੇ ਵਿਸ਼ੇ ਤੇ ਗੱਲ ਕਰੀਏ। ਜੋ ਸਾਡਾ ਅੱਜ ਦਾ ਵਿਸ਼ਾ ਹੈ, ਉਹ ਇਹ ਹੈ ਕਿ ਸਾਡੀਆਂ ਕਈ ਭੈਣਾਵਾਂ, ਮਾਤਾਵਾਂ ਇਸ ਗੱਲ ਤੋਂ ਦੁਖੀਆਂ ਹਨ ਵੀ ਉਹ ਜਿੰਨਾ ਮਰਜ਼ੀ ਕਿਸੇ ਦਾ ਕਰ ਲੈਣ, ਪਰ ਉਹਨਾਂ ਦਾ ਕੋਈ ਨਹੀਂ ਬਣਦਾ, ਹਮੇਸ਼ਾ ਦੁਖੀ ਰਹਿੰਦੀਆਂ ਨੇ, ਉਹਨਾਂ ਦਾ ਮਾਨ ਸਨਮਾਨ ਨਹੀਂ ਬਣਦਾ। ਆਗਿਆਕਾਰੀ ਵੀ ਹੁੰਦੀਆਂ ਨੇ, ਕੰਮ ਦੇ ਸਾਰੇ ਕਾਰਜ ਵੀ ਕਰਦੀਆਂ ਨੇ ਘਰ ਦੇ, ਲੇਕਿਨ ਫਿਰ ਵੀ ਉਹਨਾਂ ਦਾ ਮਾਨ ਸਨਮਾਨ ਨਹੀਂ ਹੈ। ਤੇ ਆਓ ਅੱਜ ਜੋ ਆਪਾਂ ਸ਼ਬਦ ਆਪ ਜੀ ਨੇ ਸਰਵਣ ਕਰਨਾ ਹੈ, ਜਪਜੀ ਸਾਹਿਬ ਦੇ ਪਾਠ ਵਿੱਚੋਂ ਆਪ ਜੀਆਂ ਨੂੰ ਅੱਜ ਜਾਪ ਦੱਸਣ ਲੱਗੇ ਹਾਂ। ਇਸ ਨੂੰ ਬੜੇ ਪਿਆਰ ਦੇ ਨਾਲ ਤੁਸੀਂ ਜਪੋ ਤੇ ਜ਼ਰੂਰ ਤੁਹਾਡਾ ਮਾਨ ਸਨਮਾਨ ਵਧੇਗਾ, ਘਰ ਵਿੱਚ ਚੜ੍ਹਦੀ ਕਲਾ ਹੋਵੇਗੀ, ਵਿਗੜੇ ਹੋਏ ਸਾਰੇ ਕਾਰਜ ਤੁਹਾਡੇ ਜਿਹੜੇ ਹੈ ਉਹ ਬਣ ਜਾਣਗੇ। ਆਓ ਪਿਆਰ ਦੇ ਨਾਲ ਆਪਾਂ ਸ਼ਬਦ ਨੂੰ ਸਰਵਣ ਕਰ ਲਈਏ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਆਖਹਿ ਮੰਗਹਿ ਦੇਹਿ ਦੇਹਿ, ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਐ, ਜਿਤ ਦਿਸੈ ਦਰਬਾਰ। ਮੁਹਾਉ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਗੁਰੂ ਪਿਆਰੀ ਸਾਧ ਸੰਗਤ, ਜੇ ਕੋਈ ਤੁਸੀਂ ਸਵਾਲ ਪੁੱਛਣਾ ਹੋਵੇ ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਅਸੀਂ ਜ਼ਰੂਰ ਰਿਪਲਾਈ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।